Ajit WebTV ਦੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਇਹ ਕਹਾਵਤ ਇਹਨਾਂ ਕਿਸਾਨਾਂ ਤੇ ਸਿੱਧ ਹੁੰਦੀ ਹੈ ਜਿਹੜੇ ਕਿਸਾਨ ਕੀ ਅੱਜ ਮੇਰੇ ਪਿੱਛੇ ਖੜੇ ਮੌਜੂਦ ਹਨ। ਗੱਲਬਾਤ ਕਰਦੇ ਹਾਂ ਇਹਨਾਂ ਕਿਸਾਨਾਂ ਦੇ ਨਾਲ ਕਿ ਅੱਜ ਇਹਨਾਂ ਨੂੰ ਕਿਉਂ ਇਕੱਠੇ ਹੋਣਾ ਪਿਆ ਤੇ ਕਿਉਂ ਇਹ ਥਾਣਾ ਨੰਦਗੜ੍ਹ ਦੇ ਵਿਖੇ ਇਹਨਾਂ ਨੂੰ ਆਉਣਾ ਪਿਆ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਘੁੱਦਾ।
ਅਮਰੀਕ ਸਿੰਘ ਜੀ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਇਕੱਠ ਕੀਤਾ?
ਇਹ ਜੀ ਸਾਡੇ ਲੰਮੇ ਸਮੇਂ ਤੋਂ ਖੇਤੀ ਮੋਟਰਾਂ ਵਾਲੇ ਜਿਹੜੇ ਟਰਾਂਸਫਾਰਮਰ ਉਹ ਲਾਏ ਆ ਰਹੇ ਆ, ਕਿਸ ਟਰਾਂਸਫਾਰਮਰ ਲੈ ਜਾਂਦਾ ਜਾਂ ਜਿਹੜਾ ਕੋਈ ਉਹਨਾਂ ਤੋਂ ਟਰਾਂਸਫਾਰਮਰ ਨਹੀਂ ਲੈਂਦਾ, ਉਹ ਤਾਂ ਤੇਲ ਕੱਢ ਕੇ ਲੈ ਜਾਂਦੇ ਆ। ਇਹ ਉਂਝ ਤਾਂ ਤਿੰਨ ਚਾਰ ਸਾਲ ਤੋਂ ਇਹ ਲਗਾਤਾਰ ਕੰਮ ਚੱਲ ਰਿਹਾ, ਪਰ ਹੁਣ ਪੰਦਰਾਂ ਦਿਨਾਂ ਤੋਂ ਤਾਂ ਕੋਈ ਦਿਨ ਅਜਿਹਾ ਟੱਪੇ ਹੀ ਨਹੀਂ ਜਦੋਂ ਉਹਨਾਂ ਨੇ ਕੋਈ ਟਰਾਂਸਫਾਰਮਰ ਨਾ ਲਾਇਆ ਹੋਵੇ। ਉਹਦੇ ਸਬੰਧ 'ਚ ਜਿਨ੍ਹਾਂ ਦੇ ਟਰਾਂਸਫਾਰਮਰ ਲਏ ਆ, ਉਹਨਾਂ ਨੇ ਸਾਨੂੰ ਆਨੰਦਗੜ੍ਹ ਥਾਣੇ ਵੀ ਇਤਲਾਹ ਦਿੱਤੀ ਆ, ਬਿਜਲੀ ਅਧਿਕਾਰੀਆਂ ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਆ, ਪਰ ਹਜੇ ਤੱਕ ਉਹਨਾਂ ਦੀ ਸੰਤੁਸ਼ਟੀ ਨਹੀਂ ਹੋਈ, ਜਾਣੀ ਨਾ ਪੁਲਿਸ ਨੇ ਕੋਈ ਕਾਰਵਾਈ ਕੀਤੀ ਆ ਤੇ ਨਾ ਹੀ ਕੋਈ ਬਿਜਲੀ ਮਹਿਕਮੇ ਦਾ ਅਧਿਕਾਰੀ ਉਹ ਮੌਕਾ ਦੇਖਣ ਆਇਆ। ਤਾਂ ਕਰਕੇ ਅੱਜ ਅਸੀਂ ਆਨੰਦਗੜ੍ਹ ਥਾਣੇ ਦੇ ਅਧਿਕਾਰੀਆਂ ਨੂੰ ਮਿਲਣ ਆਏ ਆ ਵੀ ਜਿਹੜੇ ਟਰਾਂਸਫਾਰਮਰ ਚੋਰੀਆਂ ਕਰਦੇ ਆ, ਕਿਉਂਕਿ ਉਹ ਕਿਹਾ ਜਾਂਦਾ ਵੀ ਪੁਲਿਸ ਦੀ ਨਿਗਾਹ ਹੁੰਦੀ ਹੈ ਜਿਹੜੀ ਬਹੁਤ ਤੇਜ਼ ਹੁੰਦੀ ਹੈ ਤੇ ਉਹਨਾਂ ਨੂੰ ਪਿੰਡ ਦੇ ਵਿੱਚ ਕੀ ਹੋ ਰਿਹਾ, ਕੌਣ ਕੀ ਕਰ ਰਿਹਾ, ਉਹਨਾਂ ਨੂੰ ਸਭ ਪਤਾ ਹੁੰਦਾ। ਲੋਕਾਂ ਦਾ ਮੰਨਣਾ ਵੀ ਜਿਹੜੇ ਫਿਰ ਟਰਾਂਸਫਾਰਮਰ ਚੋਰੀ ਕਰਦੇ ਆ, ਪੁਲਿਸ ਦੀ ਨਿਗਾਹ ਤੋਂ ਬਾਹਰ ਤਾਂ ਹੈ ਨਹੀਂ, ਪੁਲਿਸ ਦਾ ਲਾਜ਼ਮੀ ਪੁਲਿਸ ਨੂੰ ਪਤਾ ਹੋਊਗਾ। ਤੇ ਅਸੀਂ ਅੱਜ ਇਹਨਾਂ ਨੂੰ ਉਹੀ ਪੁੱਛਣ ਆਏ ਆ ਵੀ ਤੁਸੀਂ ਭਈ ਇਹ ਉਹਨਾਂ ਤੇ ਕਾਰਵਾਈ ਕਰੋ।
ਜਿਹੜੀਆਂ ਇਹ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ, ਕਿੰਨੇ ਸਮੇਂ ਤੋਂ ਹੋ ਰਹੀਆਂ?
ਚਾਰ ਪੰਜ ਸਾਲ ਹੋ ਗਏ ਜੀ ਇਹਨਾਂ ਗੱਲਾਂ ਨੂੰ। ਤੇ ਪਹਿਲਾਂ ਪਹਿਲਾਂ ਤੇਲ ਵੀ ਕੱਢ ਲੈਂਦੇ ਆ ਤੇ ਥੱਲੇ ਵੀ ਡਿੱਗ ਪੈਂਦਾ, ਉਹ ਉਹਦੀ ਜਦੋਂ ਥੱਲੇ ਡਿੱਗ ਪਿਆ ਖਤਮ ਹੋ ਜਾਂਦਾ ਹੈ। ਤੇ ਉਹ ਫਿਰ ਇੱਥੇ ਇਤਲਾਹ ਦੇਣੀ ਪੈਂਦੀ ਹੈ ਲਾਈਨਮੈਨ ਨੂੰ, ਫਿਰ ਉਹ ਇੱਥੇ ਇਤਲਾਹ ਦਿੰਦਾ ਹੈ।
ਜਦੋਂ ਤੁਸੀਂ ਇਤਲਾਹ ਦਿੰਦੇ ਹੋ ਤਾਂ ਕੋਈ ਅਧਿਕਾਰੀ ਤੁਹਾਡੇ ਕੋਲ?
ਕੋਈ ਨਹੀਂ ਪੁੱਛਦਾ। ਤੇ ਫਿਰ ਉਹ ਕੋਈ ਤੇਰੇਗਾ ਮੋਤਬਾਰ ਬੰਦਾ ਲਿਆ ਕੇ ਉਹ ਤੋਂ ਲਿਆਉਣੀ ਪੈਂਦੀ ਹੈ, ਦਰਖਾਸਤ ਲਿਖ ਕੇ ਦਿੰਦਾ, ਫਿਰ ਉੱਥੇ ਜਈ ਕੋਲੇ ਜਾਂਦੇ ਆ। ਜਈ ਵੀ ਕੋਈ ਨਾ ਕੋਈ ਭਾਲਦਾ, ਪਰ ਨਹੀਂ, ਦੋ ਇੱਕ ਦੋ ਵਾਰੀ ਦਿੱਤੇ ਗਏ ਨਹੀਂ ਦੀ, ਤੇ ਮਲੋਟੋ ਲਿਆਉਣੇ ਜਾ ਕੇ ਆਪਦਾ ਸਾਧਨ ਕਰਾ ਕੇ।
ਬਾਈ ਜੀ, ਤੁਹਾਡਾ ਵੀ ਕੋਈ ਟਰਾਂਸਫਾਰਮਰ ਚੋਰੀ ਹੋਇਆ?
ਹਾਂਜੀ, ਹੋਇਆ ਜੀ। ਪਹਿਲਾਂ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ। ਪਹਿਲਾਂ ਸਾਡੀਆਂ ਕੇਬਲਾਂ ਲਾਹੀਆਂ ਜੀ ਸਾਰੇ ਸੂਏ ਤੋਂ, ਸੂਏ ਦੀਆਂ ਕੱਸੀ ਦੀਆਂ ਸਾਰੀਆਂ ਕੇਬਲਾਂ ਲਾਹੀਆਂ। ਫਿਰ ਸਾਡੀ ਪੌੜੀ ਚੋਰੀ ਹੋਈ, ਠੀਕ ਹੈ। ਫਿਰ ਸਾਡੇ ਮੰਨ ਲਓ ਵੀ ਪਾਈਪਾਂ ਦੇ ਬੈਂਡ ਵੱਢੇ ਗਏ, ਉੱਤੋਂ ਜਿਹੜਾ ਜਿਹੜਾ ਲੋਹੇ ਦਾ ਸਮਾਨ ਸੀ ਸਾਰਾ ਲੈ ਗਏ, ਠੀਕ ਹੈ। ਹੁਣ ਸਾਡੇ ਟਰਾਂਸਫਾਰਮ ਹੈ, ਹੁਣ ਤਾਂ ਪੰਦਰਾਂ ਦਿਨ ਹੋ ਗਏ, ਕੋਈ ਇਹੋ ਜਿਹਾ ਦਿਨ ਇੱਕ ਅੱਧਾ ਦਿਨ ਜਾਂਦਾ ਮੰਨ ਲਓ, ਅਗਲੇ ਦਿਨ ਫਿਰ ਪੰਜ ਚਾਰ ਇਕੱਠੇ ਲਹਿੰਦੇ ਆ। ਫਿਰ ਜਿਹੜੇ ਖੇਤ ਮੰਨ ਲਓ ਬੰਦੇ ਪਏ ਉਹਨਾਂ ਨੂੰ ਵੀ ਕੁੱਟ ਜਾਂਦੇ ਆ, ਜੇ ਕੋਈ ਇੱਕ ਅੱਧਾ ਬੰਦਾ ਮਿਲਦਾ ਉਹਨਾਂ ਨੂੰ, ਉਹਨਾਂ ਸੱਟਾਂ ਫੇਟਾਂ ਮਾਰਦੇ ਆ।
ਪੁਲਿਸ ਕੋਲੇ ਕੋਈ ਕੰਪਲੇਂਟ ਦਰਜ ਕਰਵਾਈ?
ਕੰਪਲੇਂਟ ਕੋਲ ਕਰਾਈ ਹੈ ਜੀ, ਪਹਿਲਾਂ ਕੇਬਲਾਂ ਦੀ ਕਰਵਾਈ। ਪੁਲਿਸ ਵਾਲੇ ਤਾਂ ਇਹ ਕਹਿੰਦੇ ਆ ਕਿ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈ ਜਾਂ ਤੁਹਾਨੂੰ ਪਤਾ ਹੈ ਕਿ ਇਹਦਾ ਨਾਂ ਲੈ ਦਿਓ। ਹੁਣ ਨਾਂ ਕਿਹਦਾ ਲੈ ਜੇ ਨਾਂ ਲੱਗਦਾ ਉਹ ਤਾਂ ਅਸੀਂ ਆਪ ਹੀ ਫੜ ਲਈਏ ਉਹਨਾਂ ਨੂੰ ਜਾ ਕੇ, ਜੇ ਸਾਨੂੰ ਪਤਾ ਹੋਵੇ ਤਾਂ ਇਹ ਗੱਲ ਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਹੈ ਵੀ ਸਾਨੂੰ ਇਨਫਾ- ਇਨਸਾਫ ਮਿਲਣਾ ਚਾਹੀਦਾ, ਸਾਡੇ ਕੋਲ ਟਰਾਂਸਫਾਰਮਰ ਚੋਰੀ ਨਾ ਹੋਣ, ਪੁਲਿਸ ਉਹਨਾਂ ਦੀ ਕਾਰਵਾਈ ਕਰੇ ਬਣਦੀ ਜੋ ਵੀ ਹੈਗੀ ਹੈ। ਬਿਜਲੀ ਮਹਿਕਮਾ ਆਪਦੀ ਮੰਨ ਲਓ ਵੀ ਉਹ ਕਰੇ, ਬਿਜਲੀ ਮਹਿਕਮਾ ਸਾਡੇ ਨਾਲ ਰਲੇ, ਪੁਲਿਸ ਵੀ ਸਾਡੇ ਨਾਲ ਰਲੇ, ਉਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ।
ਤੁਸੀਂ ਵੀ ਅੱਜ ਇੱਥੇ ਆਏ ਹੋ, ਕੀ ਤੁਹਾਡਾ ਕੀ?
ਮੈਂ ਜੀ ਅਮਨਦੀਪ ਹਾਂ, ਪਿੰਡ ਕੁੱਦੇ ਦਾ ਹੈਂਡੀਕੈਪ ਬੰਦਾ ਜੀ, ਤੇ ਮੇਰੇ ਮੇਮਣੇ ਚੋਰੀ ਹੋ ਗਏ ਸੀ ਵੀਹ ਤਰੀਕ ਨੂੰ ਰਾਤ ਦੇ ਦੋ ਵਜੇ, ਤੇ ਹਜੇ ਤੱਕ ਵੀ ਮੈਨੂੰ ਕੋਈ ਸਬੂਤ ਨਹੀਂ ਦਿੰਦੇ ਪਏ ਇਹ, ਨਾ ਕੋਈ ਗੱਲ ਰਾਹ ਪਾਉਂਦੇ ਪਿਆ। ਮੈਂ ਤਾਂ ਉਹਨਾਂ ਦਾ ਨਾਮ ਵੀ ਲਿੱਤਾ ਤੇ ਉਹਨਾਂ ਨੂੰ ਪੁਲਿਸ ਫੇਰ ਵੀ ਨਹੀਂ ਚੱਕਿਆ ਜੀ। ਉਹਨਾਂ ਨਾਲ ਸਰਕਾਰ ਇਹ ਮੇਰੇ ਇਹਨਾਂ ਤੋਂ ਪੈਸੇ ਲੈਂਦੀ ਆ, ਖਾਂਦੇ ਆ ਜਾਂ ਠੀਕ ਹੈ। ਮੇਰੇ ਗਰੀਬ ਦਾ ਕਿਉਂ ਨੁਕਸਾਨ ਕਰਦਾ? ਮੇਰੇ ਕੋਈ ਦਿਹਾੜੀ ਵੀ ਨਹੀਂ ਲੈ ਕੇ ਜਾਣਾ ਜੀ ਕਿਸੇ ਨੇ ਮੈਨੂੰ।
ਤੁਸੀਂ ਪੁਲਿਸ ਕੋਲ ਰਾਪਟ ਦਰਜ ਕਰਾਈ?
ਰਾਵਟ ਪਾਈ ਆ ਮੇਰੇ ਅਮਨਦੀਪ ਸਿੰਘ ਦੇ ਬੱਕਰੀਆਂ ਨਾਂ ਤੇ ਜੀ, ਠੀਕ ਹੈ ਜੀ। ਹਜੇ ਆਹ ਵੇਖੋ ਜੀ, ਆਹ ਵੇਖੋ। ਤੇ ਮੈਂ ਗਰੀਬ ਬੰਦਾ ਗਾ ਤੇ ਹੈਂਡੀਕੈਪ ਬੰਦਾ ਜੀ ਮੈਂ, ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਨੂੰ ਬਹੁਤ ਜਲਦ ਜਲਦੀ ਫੜੇ ਜਾਣ ਜੀ। ਮੇਰੀ ਬੇਨਤੀ ਆ, ਗਰੀਬ ਬੰਦਾ ਜੀ ਮੈਂ, ਤੇ ਇਹਨਾਂ ਨੂੰ ਫੜੋ ਬਹੁਤ ਜਲਦੀ ਜਲਦੀ, ਇਹਨਾਂ ਨੂੰ ਦ- ਕਰੋ ਸਾਹਮਣਾ ਇਹਨਾਂ ਦੇ ਜੀ। ਇਹਦੀ ਇਹੀ ਅਰਦਾਸ ਆ ਜੀ।
ਕੁਝ ਹੋਰ ਕਿਸਾਨ ਵੀ। ਹਾਂਜੀ ਬਾਈ ਜੀ, ਕੀ ਤੁਹਾਡਾ ਨਾਮ ਕੀ ਆ?
ਗਮਦੂਰ ਸਿੰਘ ਮੇਰਾ ਨਾਂ ਹੈ।
ਗਮਦੂਰ ਸਿੰਘ ਜੀ, ਅੱਜ ਆਏ ਹੋ ਥਾਣੇ ਦੇ ਵਿੱਚ, ਕੀ ਮਾਮਲਾ ਕੀ ਆ?
ਅਸੀਂ ਤਾਂ ਇਹੀ ਆਏ ਆ ਜੀ, ਜਿਹੜੀ ਆਹ ਵਾਰਦਾਤਾਂ ਹੋਈ ਜਾਂਦੀਆਂ ਇਹ ਰੋਕਣੀਆਂ ਚਾਹੀਦੀਆਂ, ਰੋਕਣ ਤੇ ਜਾਂ ਫਿਰ ਸਾਨੂੰ ਵੀ ਅਸਲੇ ਵਾਲਿਆਂ ਨੂੰ ਲਾ ਕੀਤਾ ਜਾਵੇ ਵੀ ਜੇ ਕਿਸੇ ਦੇ ਘਰੇ ਆਉਂਦਾ, ਖੇਤ ਆਉਂਦਾ, ਜਿਹੜਾ ਕੋਈ ਨਜਾਇਜ਼ ਬੰਦਾ ਆਉਂਦਾ, ਜਿਹੜਾ ਕੋਈ ਇਹ ਕਰਦੇ ਆ ਇਹੋ ਜਿਹੀ ਵਾਰਦਾਤ, ਉਹਨੂੰ ਡੇਗ ਲਓ, ਨਹੀਂ ਅੱਗੋਂ ਉਹ ਤਾਂ ਫਿਰ ਮਾਰਾ ਮਰਾਈ ਕਰਦੇ ਹੀ ਆ ਜੀ। ਪਰ ਮੇਰੇ ਠੇਕੇ ਵਾਲੇ ਵਾਹਣ ਚੋਂ ਲੈ ਗਿਆ ਸੀਗਾ ਟਰਾਂਸਫਾਰਮ ਤੇ ਵੀਹ ਸੌ ਰੁਪਈਆ ਲਾ ਕੇ ਲਿਆਂਦਾ ਜੀ, ਮਲੋਟੋ ਜਾ ਕੇ ਲੈ ਕੇ ਆਉਣਾ ਪੈਂਦਾ ਹੈਗਾ।
ਹੁਣ ਕਿੰਨੇ ਸਮੇਂ ਤੋਂ ਹੋ ਰਹੀਆਂ ਇਹ?
ਇਹ ਚਾਰ ਪੰਜ ਸਾਲਾਂ ਤੋਂ ਹੀ ਚੱਲੀ ਜਾਂਦਾ ਜੀ ਕੰਮ, ਕੋਈ ਅੱਜ ਦਾ ਕੰਮ ਨਹੀਂ ਹੈ। ਐਤਕੀ ਬਾਹਲਾ ਉਹੀ ਗੱਲ ਜ਼ਿਆਦੇ ਆ, ਹੁਣ ਸੂਏ 'ਚ ਪਾਣੀ ਹੈ ਨਹੀਂ ਸੀ, ਹੁਣ ਜ਼ਿਆਦੇ ਲੁੱਟ ਮੱਚੀ ਪਈ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਵੀ ਜ਼ਿਆਦਾ ਇਹ ਬੰਦਿਆਂ ਨੂੰ ਮ, ਮ, ਪ੍ਰ- ਆਹ ਪ੍ਰਵਾਸਨ ਕਰੇ, ਪੁਲਿਸ ਕਰੇ ਜਾਂ ਕੋਈ ਹੋਰ ਇਹਨਾਂ ਤੇ ਰੋਕ ਲੱਗੇ, ਤੇ ਜਾਂ ਫਿਰ ਇਹਨਾਂ ਤੇ ਖੁੱਲ੍ਹ ਹੋਵੇ ਵੀ ਜਿੱਥੇ ਕੋਈ ਕੋਈ ਕਿਸੇ ਦਾ ਨੁਕਸਾਨ ਕਰਦਾ ਉਹਨੂੰ ਡੇਗ ਲਓ, ਕਿਸੇ ਤੇ ਕਾਰਵਾਈ ਨਾ ਨਹੀਂ ਹੁੰਦੀ ਤਾਂ ਆਪੇ ਰੋਕੇ ਜਾਣਗੇ, ਜ਼ਿਮੀਂਦਾਰ ਰੋਕ ਲੈਣਗੇ। ਫਿਰ ਇਹ ਕੋਈ ਵੱਡੀ ਗੱਲ ਨਹੀਂ ਹੈ, ਜਦੋਂ ਘਰੇ ਜ਼ਰੂਰੀ ਪੈਣਾ ਫਿਰ ਜਾ ਕੇ ਖੇਤਾਂ 'ਚ ਰਾਖੀ ਰੱਖ ਲਾਂਗੇ ਅਸੀਂ।
ਇਹਨਾਂ ਕਿਸਾਨਾਂ ਦੇ ਨਾਲ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਆਏ ਹਨ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ। ਹਾਂਜੀ, ਅੱਜ ਅਮਰੀਕ ਸਿੰਘ ਜੀ, ਤੁਸੀਂ ਇਹਨਾਂ ਦੇ ਨਾਲ ਆਏ ਹੋ, ਜੇਕਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਤੁਹਾਡਾ ਕੀ ਸਟੈਪ ਹੋਊਗਾ?
ਅੱਜ ਅਸੀਂ ਇਹਨਾਂ ਨੂੰ ਮਿਲਦੇ ਹਾਂ ਥਾਣੇ ਵਾਲਿਆਂ ਨੂੰ, ਜੇ ਕੋਈ ਕਾਰਵਾਈ ਇਹਨਾਂ ਨੇ ਨਾ ਕੀਤੀ, ਸਾਡੀ ਸੰਤੁਸ਼ਟੀ ਜੇ ਨਾ ਹੋਈ ਵੀ ਜਿਹੜੀ ਇਹਨਾਂ ਜੇ ਕਾਰਵਾਈ ਕਰਦੇ ਆ ਜਾਂ ਨਾ ਕਰਦੇ, ਫਿਰ ਅਸੀਂ ਆਪਦੀਆਂ ਜਿਹੜੀਆਂ ਨੇੜਲੇ ਪਿੰਡਾਂ 'ਚ ਜਥੇਬੰਦੀ ਦੀਆਂ ਇਕਾਈਆਂ ਉਹਨਾਂ ਦੇ ਨਾਲ ਸੰਪਰਕ ਕਰਾਂਗੇ, ਕਿਉਂਕਿ ਮਸਲਾ ਜਿਹੜਾ ਖੇਤੀ ਟਰਾਂਸਫਾਰਮਰ ਦਾ ਇਕੱਲੇ ਘੁੱਦੇ ਪਿੰਡ ਦਾ ਨਹੀਂ, ਪੂਰੇ Punjab ਦੇ ਵਿੱਚ ਹੀ ਹਰ ਰੋਜ਼ ਖੇਤੀ ਮੋਟਰਾਂ ਜਿਹੜੀਆਂ ਚੋਰੀ ਹੋਣ ਦੀਆਂ ਟਰਾਂਸਫਾਰਮਰ ਦੀਆਂ ਘਟਨਾਵਾਂ ਹੁੰਦੀਆਂ। ਫਿਰ ਅਸੀਂ ਕੋਈ ਥਾਣੇ ਅੱਗੇ ਕੋਈ ਵੱਡਾ ਪ੍ਰੋਟੈਸਟ ਕਰਾਂਗੇ, ਮਜਬੂਰ ਹੋਣਾ ਪਊਗਾ ਫਿਰ ਸਾਨੂੰ, ਕਿਉਂਕਿ ਆਉਂਦੇ ਦਿਨਾਂ 'ਚ ਫਸਲ ਨੂੰ ਪਾਣੀ ਦੀ ਲੋੜ ਆ। ਜਦੋਂ ਬੰਦਾ ਖੇਤ ਜਾਂਦਾ ਤਾਂ ਅਗਾਂਹ ਟਰਾਂਸਫਾਰਮਰ ਲਿਆ ਪਿਆ ਹੁੰਦਾ, ਬਹੁਤ ਮੁਸ਼ਕਲਾਂ ਆਉਣਗੀਆਂ। ਇੱਕ ਸੂਏ ਦੀ ਵੀ ਬੰਦੀ ਚੱਲ ਰਹੀ ਆ, ਤਾਂ ਕਰਕੇ ਫਿਰ ਆਉਂਦੇ ਦਿਨਾਂ 'ਚ ਅਸੀਂ ਨਾ ਹੱਲ ਹੋਇਆ ਵੱਡਾ ਕੋਈ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਕਿਸਾਨ ਵੀ ਮੌਜੂਦ ਹਨ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਬਾਈ ਜੀ, ਤੁਸੀਂ ਕੀ ਨਾਮ ਤੁਹਾਡਾ ਤੇ ਕੀ ਪਿੰਡ ਆ?
ਇਕਬਾਲ ਸਿੰਘ ਹੈ ਮੇਰਾ ਨਾਮ।
ਇਕਬਾਲ ਸਿੰਘ ਜੀ, ਅੱਜ ਤੁਸੀਂ ਥਾਣਾ ਆਨੰਦਗੜ੍ਹ ਦੇ ਬਾਹਰ ਚ ਆਏ ਹੋ, ਕੀ ਮਾਮਲਾ ਕੀ ਆ?
ਸਾਡੇ ਪਿੰਡ ਜਿਹੜੇ ਮੋਟਰਾਂ ਦੇ ਟਰਾਂਸਫਾਰਮਰ ਲਏ ਉਸ ਸੰਬੰਧੀ ਆਏ ਸੀਗੇ ਵੀ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਪੁਲਿਸ ਕੋਲੇ ਜਾਂਦੇ ਹੋ ਤਾਂ ਕੋਈ ਮੌਕਾ ਦੇਖਣ ਆਉਂਦੀ ਹੈ ਪੁਲਿਸ?
ਅਜੇ ਤੱਕ ਤਾਂ ਆਈ ਨਹੀਂ।
ਜਦੋਂ ਆਊਗੀ ਵੇਖੀ ਜਾਊ।
ਜਿਹੜੇ ਟਰਾਂਸਫਾਰਮਰ ਆ ਤੁਹਾਨੂੰ ਆਸਾਨੀ ਨਾਲ ਮਿਲ ਜਾਂਦੇ ਕਿ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਉਹ ਮਿਲ ਤਾਂ ਜਾਂਦੇ, ਪਰ ਜੋ ਉਹਦਾ ਪ੍ਰੋਸੈਸ ਹੈ ਉਹ ਤਾਂ ਪੂਰਾ ਕਰਨਾ ਹੀ ਪੈਂਦਾ ਨਾ, ਪ੍ਰੋਸੈਸ ਮੁਤਾਬਕ ਹੀ ਮਿਲਦੇ ਆ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਕਰਦੇ ਆ ਵੀ ਸਾਡੇ ਟਰਾਂਸਫਰ ਵੀ ਨਾ ਲੈਣ, ਜਿਹੜੀ ਆਹ ਮਤਲਬ ਖੱਜਲ ਖੁਆਰੀ ਹੈ ਹੋਵੇ ਨਾ।
ਸੀ ਵੀ ਉਹਨਾਂ ਦੇ ਖੇਤਾਂ ਵਿੱਚ ਟਰਾਂਸਫਾਰਮਰ ਚੋਰੀ ਹੋ ਰਹੇ ਆ, ਕੀ ਮਾਮਲਾ?
ਹਾਂਜੀ, ਉਹਦੇ 'ਚ ਇਹ ਸੀ, ਸਾਡੇ ਕੋਲ ਕੱਲ੍ਹ ਮੁਖਬਰੀ ਹੋਈ ਸੀ ਵੀ ਜਿਹੜੇ ਕਈ ਬੰਦੇ ਇੱਥੇ ਜਿਹੜੇ ਸ਼- ਹੈਗੇ ਆ ਚੋਰ, ਉਹ ਟਰਾਂਸਫਾਰਮ ਤੇ ਲੱਕੜਾਂ ਵਗੈਰਾ ਚੋਰੀ ਕਰਦੇ ਨਹਿਰ ਦੇ ਉੱਤੋਂ। ਉਹ ਅਸੀਂ ਕੱਲ੍ਹ ਬਾਈ ਨੇ ਚਾਰ ਬੰਦੇ ਖਿਲਾਫ ਮੁਕੱਦਮਾ ਦਰਜ ਕੀਤਾ। ਉਹਦੇ ਵਿੱਚ ਚਾਰ ਪੰਜ ਬੰਦੇ ਅਣਪਛਾਤੇ ਵੀ ਹੈ। ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਟਰਾਂਸਫਾਰਮ ਚੋਰੀ ਵਾਲੇ ਜਾਂ ਜਿਹੜੇ ਅੱਗੇ ਕਬਾੜੀ ਸਮਾਨ ਖਰੀਦਦੇ ਆ, ਉਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਇੰਸਪੈਕਟਰ ਸਾਹਿਬ, ਕਿ- ਕਿਸਾਨਾਂ ਦਾ ਇਹ ਵੀ ਆਰੋਪ ਆ ਵੀ ਜਦੋਂ ਅਸੀਂ ਪੁਲਿਸ ਕੋਲੇ ਆਉਣੇ ਆ ਤਾਂ ਪੁਲਿਸ ਮੌਕਾ ਦੇਖਣ ਵੀ ਨਹੀਂ ਜਾਂਦੀ ਟਰਾਂਸਫਾਰਮਰ ਦਾ।
ਨਹੀਂ ਨਹੀਂ, ਹੁਣ ਸਾਡੇ ਕੋਲ ਤਾਂ ਇਤਲਾਹ ਆਈ ਹੈ, ਅਸੀਂ ਕੱਲ੍ਹ ਪਰਚਾ ਦਰਜ ਕਰਤਾ, ਮੌਕਾ ਵੀ ਦੇਖ ਲਿਆ ਤੇ ਉਹਦੇ 'ਚ ਤਫਤੀਸ਼ ਵੀ ਕਰ ਰਹੇ ਹਾਂ।
ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ?
ਐਫ ਆਰ ਦਰਜ ਕਰਤੀ ਚੋਰੀ ਦੀ ਤੇ ਉਹਦੇ 'ਚ ਅਸੀਂ ਬੰਦੇ ਨਾਮਜ਼ਦ ਵੀ ਕਰ ਲਏ, ਕੁਝ ਬੰਦੇ ਅਣਪਛਾਤੇ ਵੀ ਹੈ ਤੇ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਸੋ ਇਹਨਾਂ ਇਕੱਠੇ ਹੋਏ ਕਿਸਾਨਾਂ ਦਾ ਇਹੀ ਕਹਿਣਾ ਸੀ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਟਰਾਂਸਫਾਰਮ ਇਸੇ ਤਰ੍ਹਾਂ ਲਹਿੰਦੇ ਰਹੇ ਅਤੇ ਪੁਲਿਸ ਵੱਲੋਂ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਤਾਂ ਇਹਨਾਂ ਕਿਸਾਨਾਂ ਵੱਲੋਂ ਅੱਜ ਥਾਣਾ ਨੰਦਗੜ੍ਹ ਦੇ ਮੁਖੀ ਨੂੰ ਵੀ ਮਿਲਿਆ ਗਿਆ ਹੈ ਅਤੇ ਜਦੋਂ ਅਸੀਂ ਥਾਣਾ ਨੰਦਗੜ੍ਹ ਦੇ ਮੁਖੀ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਅਸੀਂ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਟਰਾਂਸਫਾਰਮ ਚੋਰ ਗਰੋਹ ਨੂੰ ਕਾਬੂ ਕਰ ਲਿਆ ਜਾਵੇਗਾ ਅਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Ajit WebTV ਲਈ ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, ਸੰਗਤ ਮੰਡੀ ਬਠਿੰਡਾ।